ਰੋਟੀ ਦੇ ਉੱਪਰ ਗੋਹਾ ਰੱਖ ਕੇ ਖਾਣ ਵਾਲਾ ਇਹ ਇਨਸਾਨ ਕੋਈ ਪਾਗਲ ਨਹੀਂ ਹੈਗਾ, ਇਹ ਬਹੁਤ ਤਕੜਾ ਬਿਜ਼ਨਸਮੈਨ ਹੈ। ਬਿਜ਼ਨਸਮੈਨ ਇੰਜ ਕਿ ਇਸ ਦੀ ਇੰਸਟਾਗ੍ਰਾਮ ਆਈਡੀ ਦੇ ਉੱਪਰ ਜਿੰਨੀਆਂ ਵੀ ਵੀਡੀਓ ਨੇ, ਉਸ ਦੇ ਵਿੱਚ ਇਹ ਗੋਹਾ ਹੀ ਖਾ ਰਿਹਾ ਆ। ਉਹਦੀਆਂ ਕਈ ਵਾਰੀ ਇਹ ਪਿੰਨੀਆਂ ਬਣਾ ਲੈਂਦਾ ਆ, ਪਿੰਨੀਆਂ ਬਣਾ ਕੇ ਸੋਨੇ ਦਾ ਵਰਕ ਲਗਾ ਕੇ ਉਹ ਖਾਂਦਾ ਆ। ਕਈ ਵਾਰੀ ਇਹ ਮੱਝ ਦੇ ਪਿਸ਼ਾਬ ਦੀ ਚਾਹ ਬਣਾ ਕੇ ਵੀ ਇਸਨੇ ਪੀਤੀ ਆ। ਇੱਕ ਵਾਰੀ ਇਸਨੇ ਗੋਲ ਗੱਪਿਆਂ ਦੇ ਵਿੱਚ ਪਿਸ਼ਾਬ ਪਾ ਕੇ ਖਾਧਾ ਆ, ਮੋਮੋਜ਼ ਬਣਾ ਕੇ ਖਾਧੇ ਨੇ। ਬਹੁਤ ਤਰ੍ਹਾਂ ਦੀਆਂ ਇਹ ਬੰਦਾ ਐਟਮਾਂ ਕਰਦਾ। ਹੁਣ ਤੁਸੀਂ ਕਹੋਗੇ ਵੀ ਬਿਜ਼ਨਸਮੈਨ ਕਿਵੇਂ ਆ? ਪਹਿਲੀ ਗੱਲ ਤੇ ਇਹਨੂੰ ਜੁੱਤੀਆਂ ਦੀ ਘਾਟ ਆ, ਇਹਦੇ ਸਿਰ ਦੇ ਵਿੱਚ ਛਿੱਤਰ ਮਾਰੀ ਜਾਵੇ ਜਿੰਨੀ ਦੇਰ ਤੱਕ ਵਾਲ ਨਾ ਉੱਡ ਜਾਣ। ਬਿਜ਼ਨਸਮੈਨ ਇਹ ਇੰਜ ਆ, ਇਸ ਨੂੰ ਪਤਾ ਲੱਗ ਗਿਆ ਆ ਕਿ ਲੋਕ ਇਸ ਦੀਆਂ ਵੀਡੀਓ ਇਦਾਂ ਦੀਆਂ ਪਸੰਦ ਕਰਦੇ ਆ, ਹਰ ਵੀਡੀਓ ਦੇ ਉੱਪਰ ਮਿਲੀਅਨ ਵਿਊ ਜਾਂਦੇ ਆ। ਇਹ ਪਹਿਲਾਂ ਹੋਰ ਤਰ੍ਹਾਂ ਦੀਆਂ ਵੀਡੀਓ ਪਾਉਂਦਾ ਸੀ, ਹੋਰ ਤਰ੍ਹਾਂ ਦੀਆਂ ਤੋਂ ਭਾਵ ਘਰ ਦੀਆਂ ਨਿੱਕੀ ਮੋਟੀਆਂ ਹਾਸੀਆਂ ਖੇਡੀਆਂ ਵਾਲੀਆਂ, ਵਲੌਗ ਗਾਣਿਆਂ ਦੀਆਂ, ਤਾਂ ਉਹ ਤੇ ਦਸ ਹਜ਼ਾਰ ਅੱਠ ਹਜ਼ਾਰ ਵਿਊ ਆਉਂਦਾ ਸੀਗਾ। ਜਦੋਂ ਇਸਨੇ ਗੋਹਾ ਖਾਣਾ ਸ਼ੁਰੂ ਕੀਤਾ, ਉਦੋਂ ਜਿਹੜੀ ਵਿਊਹਾਂ ਦੀ ਗਿਣਤੀ ਆ ਉਹ ਮਿਲੀਅਨਾਂ ਦੇ ਵਿੱਚ ਚੱਲ ਗਈ ਆ। ਆਉਣ ਵਾਲੇ ਟਾਈਮ ਦੇ ਵਿੱਚ ਬਿਜ਼ਨਸ ਕਰੂਗਾ, ਇਹਦੇ ਫੋਲੋਵਰ ਵਧਣਗੇ। ਜਦੋਂ ਮਿਲੀਅਨਾਂ ਦੇ ਵਿੱਚ ਇਸਦੇ ਫੋਲੋਵਰ ਹੋ ਗਏ, ਇਹ ਇਨਸਾਨ ਪੇਡ ਪ੍ਰਮੋਸ਼ਨ ਵੀ ਕਰੂਗਾ ਐਪਲੀਕੇਸ਼ਨਾਂ ਦੀ, ਜੂਏ ਵਾਲਿਆਂ ਦੀ। ਉਸ ਤੋਂ ਬਾਅਦ ਇਹਨਾਂ ਦੇ ਕੋਲੇ ਕਲਾਕਾਰ ਵੀ ਜਾਣਗੇ ਆਪਣੀਆਂ ਫਿਲਮਾਂ ਦੀ ਪ੍ਰਮੋਸ਼ਨ ਕਰਾਉਣ, ਆਪਣੇ ਗਾਣੇ ਦੀ ਪ੍ਰਮੋਸ਼ਨ ਕਰਾਉਣ ਵਾਸਤੇ, ਤੇ ਬਿਜ਼ਨਸਮੈਨ ਵਾਲੇ ਲੋਕ ਵੀ ਜਾਣਗੇ ਜਿਨ੍ਹਾਂ ਨੇ ਆਪਣੀ ਦੁਕਾਨ ਦੀ ਮਸ਼ਹੂਰੀ ਕਰਾਉਣੀ ਜਾਂ ਕੁਝ ਵੀ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਆ। ਤੇ ਇਹ ਇਨਸਾਨ ਉਸ ਚੱਕਰ